ਤਾਂ ਭਰਾਵੋ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਇੱਕ ਤੁਹਾਨੂੰ ਆ ਹੁਣੇ ਹੁਣੇ ਅੱਜ ਦੀ ਹੱਡ ਬੀਤੀ ਸੁਣਾਉਣ ਲੱਗਿਆ। ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਕ ਸੱਪ ਹੈ, ਥੋੜ੍ਹਾ ਜਿਹਾ ਮੂੰਹ ਬਾਹਰ ਕੱਢਿਆ ਤੇ ਸਾਹ ਲੈਂਦਾ ਲੰਬਾ, ਫਿਰ ਖੱਡ 'ਚ ਵੜ ਜਾਂਦਾ। ਸੋ ਗੱਲ ਕੀ ਸੀ ਇਹ ਸਾਰੀ, ਅਸੀਂ ਜਿਹੜੀ ਪਹੀ ਦੀ ਮਿਣਤੀ ਕਰਵਾਈ ਸੀ ਤੇ ਨਿਸ਼ਾਨਦੇਹੀ ਹੋ ਗਈ ਸੀ ਕਾਨੂੰਗੋ ਦੁਆਰਾ। ਇਸ ਤੋਂ ਬਾਅਦ ਅੱਜ ਪਾਣੀ ਛਿੜਕਦੇ ਸੀ, ਕਿਉਂਕਿ ਰੇਤਾ ਬਹੁਤ ਬਣ ਗਿਆ ਸੀਗਾ, ਤਾਂ ਜੋ ਅੱਗੇ ਆਪਾਂ ਫਸਲ ਲਾਉਣੀ ਹੈ ਜਾਂ ਜੋ ਵੀ ਢੋਆ ਢੁਆਈ ਕਰਨੀ ਹੈ, ਰੇਤਾ ਨਾ ਉੱਠੇ। ਤਾਂ ਇਸ ਤੋਂ ਬਾਅਦ ਪਾਣੀ ਵਾਲੀਆਂ ਟੈਂਕੀਆਂ ਖੇਤ ਵਾਲੀਆਂ ਮੋਟਰਾਂ ਤੋਂ ਭਰਦੇ ਸੀ, ਤਾਂ ਉੱਥੇ ਚਿੱਕੜ ਹੋਣਾ ਨੋਰਮਲੀ ਗੱਲ ਹੀ ਹੈ। ਤਾਂ ਐਵੇਂ ਚਿੱਕੜ ਹੋ ਗਿਆ, ਤਾਂ ਉੱਥੇ ਖੱਡਾਂ ਵੀ ਆਪਾਂ ਦੇਖ ਸਕਦੇ ਹਾਂ ਕੋਠਿਆਂ ਲਵੇ ਪਈਆਂ, ਚਾਮ ਹੀ ਹੁੰਦੇ ਆ, ਆਪਾਂ ਕਹਿੰਦੇ ਹਾਂ ਚਲੋ ਚੂਹੇ ਨੇ, ਖੱਡਾਂ ਨੇ। ਤਾਂ ਪਾਣੀ ਡੁੱਲ੍ਹ ਗਿਆ ਤਾਂ ਖੱਡ ਵਿੱਚ ਪਾਣੀ ਵਗ ਗਿਆ। ਉੱਥੇ ਬੈਠੇ ਸੀ, ਟੈਂਕੀ ਭਰਨ ਆਉਂਦੇ ਸੀ, ਭਰਾ ਦਿੰਦੇ ਸੀਗੇ, ਪਾਣੀ ਛਿੜਕੀ ਜਾਂਦੇ ਸੀ। ਤਿੰਨ ਚਾਰ ਟੈਂਕੀਆਂ ਸੀਗੀਆਂ। ਤਾਂ ਵੀ ਚਲੋ ਇਹੀ ਸਮਝ ਲਿਆ ਇਹਦੇ ਵਿੱਚ ਚੂਹਾ ਉਹ ਨਿਕਲੂਗਾ, ਕੋਈ ਧਿਆਨ ਨਹੀਂ ਕਰਿਆ, ਪਾਣੀ ਦੀ ਝੱਗ ਜਿਹੀ ਹੋ ਗਈ, ਕਿਉਂਕਿ ਜਦੋਂ ਤਪਦੀ ਧਰਤੀ 'ਤੇ ਪਾਣੀ ਡੁੱਲਦਾ ਤਾਂ ਇਸ ਤਰ੍ਹਾਂ ਹੋ ਜਾਂਦਾ। ਤਾਂ ਇਸ ਤੋਂ ਬਾਅਦ ਜਦੋਂ ਖੱਡ ਭਰ ਗਈ, ਸੱਪ ਦਾ ਸਾਹ ਬੰਦ ਹੋ ਗਿਆ, ਸੱਪ ਬਾਹਰ ਆ ਗਿਆ। ਹਲਕਾ ਜਿਹਾ ਉਹਨੇ ਮੂੰਹ ਕੱਢਿਆ, ਕਿਸੇ ਦੀ ਕੋਈ ਨਿਗਾਹ ਨਹੀਂ ਪਈ, ਮੇਰੀ ਵੀ ਨਿਗਾਹ ਨਹੀਂ ਪਈ। ਸੋ ਅਚਨਚੇਤ ਜਦੋਂ ਬੈਠੇ ਸੀ, ਇੰਨਾ ਕੁ ਜ਼ਰੂਰ ਸੀ ਕਿ ਖੱਡ 'ਚ ਪਾਣੀ ਪੈ ਗਿਆ, ਚੂਹਾ ਨਿਕਲੂ। ਦਿਮਾਗ ਦੇ ਵਿੱਚ ਖਿਆਲ ਜਿਹਾ ਸੀਗਾ, ਵਿੱਚ ਵਿੱਚ ਦੀ ਨਿਗਾਹ ਮਾਰ ਲਈ ਸੀ ਵੀ ਚੂਹਾ ਭੱਜੂ ਨਿਕਲ ਕੇ। ਪਰ ਜਦੋਂ ਇਹਨੇ ਸੱਪ ਨੇ ਜੀਭ ਮਾਰੀ ਝੱਗ ਵਿੱਚ ਸਿਰ ਕੱਢ ਕੇ, ਉਦੋਂ ਜਿਹੜੀ ਮੇਰੀ ਨਿਗਾਹ ਇਹ 'ਤੇ ਪਈ ਹੈ, ਤੇ ਮੈਂ ਜਦੋਂ ਹੋਰ ਨੇੜੇ ਆ ਕੇ ਦੇਖਿਆ ਵੀ ਇਹ ਸੱਪ ਸੀਗਾ ਪੂਰਾ ਜ਼ਹਿਰੀ ਪੀਲਾ ਸੱਪ। ਤਾਂ ਇਸ ਤਰ੍ਹਾਂ ਇਹਨੇ ਮੂੰਹ ਕੱਢਿਆ, ਹੁਣ ਇਹ ਸਾਹ ਲੈਣ ਜਿਹੜਾ ਆਇਆ ਸੀ। ਸੋ ਹਲਕਾ ਜਿਹਾ ਇਹਦਾ ਫੁਕਾਰਾ ਵੀ ਜਿਹੜਾ ਮੈਨੂੰ ਸੁਣਿਆ, ਕਿਉਂਕਿ ਮੈਂ ਬਾਹਲੀ ਦੂਰੀ 'ਤੇ ਨਹੀਂ ਸੀਗਾ, ਧਿਆਨ ਮੇਰਾ ਇੱਧਰ ਹੀ ਸੀ ਵੀ ਜੇ ਚੂਹਾ ਨਿਕਲੂ, ਪਰ ਨਿਕਲਿਆ ਸੱਪ। ਸੋ ਦੋ ਕੁ ਗਿੱਠਾਂ ਦਾ ਮੇਰਾ ਜਿਹੜਾ ਇਹਦੇ ਨਾਲੋਂ ਫਰਕ ਸੀਗਾ। ਜਦੋਂ ਮੈਂ ਇਹ ਪਾਣੀ ਵਾਲੀ ਟੈਂਕੀ ਭਰਾਈ ਸੀ, ਉਦੋਂ ਖੱਡ 'ਚ ਪਾਣੀ ਜਾ ਰਿਹਾ ਸੀਗਾ। ਸੋ ਕੁਦਰਤੀ ਇਹ ਬਚਾਅ ਜਿਹੜਾ ਹੋ ਗਿਆ, ਕਿਉਂਕਿ ਗਰਮੀ ਦੀ ਰੁੱਤ ਹੈ। ਬੇਸ਼ੱਕ ਤੁਸੀਂ ਕੱਚੀਆਂ ਪਹੀਆਂ 'ਚ ਜਾ ਕੇ ਦੇਖ ਲਓ, ਤੁਹਾਨੂੰ ਹੁਣ ਜਿਹੜੀਆਂ ਸੱਪ ਦੀਆਂ ਲੀਖਾਂ ਨਹੀਂ ਮਿਲਦੀਆਂ, ਕਿਉਂਕਿ ਗਰਮੀ ਜ਼ਿਆਦਾ, ਸੱਪ ਇਹ ਗਰਮੀ ਸਹਿਣ ਨਹੀਂ ਕਰ ਸਕਦਾ, ਉਹ ਖੱਡਾਂ 'ਚ ਹੀ ਹੈ। ਤਾਂ ਇੰਨਾ ਪਾਣੀ ਪੈਣ ਦੇ ਬਾਵਜੂਦ ਇਹ ਸੱਪ ਖੱਡ 'ਚੋਂ ਬਾਹਰ ਨਹੀਂ ਨਿਕਲਿਆ। ਸੋ ਅਸੀਂ ਵੀ ਇਹਨੂੰ ਕੁਝ ਨਹੀਂ ਕਿਹਾ। ਅਕਸਰ ਲੋਕ ਸੱਪ ਨੂੰ ਜਿਹੜਾ ਮਾਰ ਦਿੰਦੇ ਆ, ਫਿਰ ਕਿਹੜਾ ਸੱਪ ਖਤਮ ਹੋ ਜਾਣਗੇ। ਤਾਂ ਅਸੀਂ ਕੁਝ ਨਹੀਂ ਕਿਹਾ ਇਹਨੂੰ। ਸੋ ਮੈਂ ਵੀਡੀਓ ਇੱਕ ਮੈਸੇਜ ਦੇ ਤੌਰ 'ਤੇ ਜ਼ਰੂਰ ਬਣਾ ਲਈ, ਤਾਂ ਜੋ ਤੁਸੀਂ ਵੀ ਧਿਆਨ ਰੱਖਿਓ, ਸਾਡੇ ਵਾਂਗੂ ਇਹ ਨਾ ਸਮਝ ਲਿਓ ਵੀ ਚੂਹੇ ਦੀ ਖੱਡ ਹੈ। ਸੋ ਪਤਾ ਨਹੀਂ ਅੰਦਰ ਸੱਪ ਬੈਠਾ ਹੋਵੇ, ਜਿਵੇਂ ਇਹ ਇਸ ਤਰ੍ਹਾਂ ਬੈਠਾ ਸੀ, ਬਹੁਤ ਵੱਡਾ ਇਹ ਸੱਪ ਹੈ। ਤੇ ਸਾਰਾ ਬਾਹਰ ਨਹੀਂ ਨਿਕਲਿਆ, ਸਾਨੂੰ ਤਾਂ ਐਂ ਸੀ ਵੀ ਚੱਲ ਨਿਕਲ ਕੇ ਵਗ ਜੂਗਾ। ਜਦੋਂ ਖੱਡ ਭਰ ਜਾਂਦੀ ਸੀ, ਬਾਹਰ ਸਾਹ ਲੈਣ ਆਉਂਦਾ ਸੀਗਾ ਕੁਝ ਸੈਕਿੰਡ ਲਈ, ਫਿਰ ਖੱਡ ਦੇ ਵਿੱਚ ਵਗ ਜਾਂਦਾ ਸੀਗਾ। ਸੱਪ ਦਾ ਸਾਹ ਜਿਹੜਾ ਕਾਫੀ ਲੰਬਾ ਹੁੰਦਾ, ਕਾਫੀ ਸਮੇਂ ਤੱਕ ਇਹ ਰੋਕ ਕੇ ਰੱਖਦਾ। ਤਾਂ ਲਗਾਤਾਰ ਸਾਰਾ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਚੱਲਦਾ ਰਿਹਾ ਸੀ ਵੀ ਪਾਣੀ ਵਾਲੀ ਟੈਂਕੀਆਂ ਭਰੀ ਗਏ, ਪਰ ਧਿਆਨ ਜ਼ਰੂਰ ਰੱਖਿਆ, ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਕੀ ਹੋ ਜੇ। ਪਰ ਨਾ ਹੀ ਅਸੀਂ ਕਿਸੇ ਨੇ ਇਸ ਨੂੰ ਨੁਕਸਾਨ ਜਿਹੜਾ ਪਹੁੰਚਾਇਆ, ਕਿਉਂਕਿ ਜੇ ਇਹਨੂੰ ਖਤਮ ਕਰ ਦਾਂਗੇ ਫਿਰ ਕਿਹੜਾ ਸਾਰੇ ਖੇਤਾਂ 'ਚ ਮੁੱਕ ਜਾਣਗੇ। ਬਾਕੀ ਸੱਪ ਕਦੇ ਵੀ ਕਿੰਨੇ ਜ਼ਹਿਰੀਲਾ ਹੋਵੇ, ਕੋਈ ਨਹੀਂ ਕਿਸੇ ਨੂੰ ਕੁਝ ਕਹਿੰਦਾ। ਅਗਰ ਹਾਂ ਭੁੱਲ ਭੁਲੇਖੇ ਤੇ ਪੈਰ ਟਿਕ ਗਿਆ, ਫਿਰ ਜ਼ਰੂਰ ਇਹ ਡੰਗ ਮਾਰਦਾ। ਵਰਨਾ ਆਪਾਂ ਖੇਤੀ ਕਰਦੇ ਹਾਂ, ਇੱਦਾਂ ਦਾ ਕੋਈ ਹੁੰਦੇ ਨਹੀਂ, ਆਮ ਸੱਪ ਜਿਹੜੇ ਖੇਤਾਂ 'ਚ ਫਿਰਦੇ ਰਹਿੰਦੇ ਆ। ਤਾਂ ਵਾਰ-ਵਾਰ ਇਹ ਫਿਰਦਾ ਰਹਿੰਦਾ ਸੀ। ਫਿਰ ਨਾਲ ਦਿਆਂ ਨੂੰ ਦੱਸਿਆ ਵੀ ਐਂ ਕਰਕੇ ਇੱਥੇ ਸੱਪ ਹੈ। ਉਹਨਾਂ ਦਾ ਕਿਸੇ ਦਾ ਕੋਈ ਧਿਆਨ ਨਹੀਂ ਸੀ, ਕੁਝ ਨਹੀਂ ਪਤਾ ਸੀ।
ਸੋ ਜਦੋਂ ਉਹਨਾਂ ਨੇ ਧਿਆਨ ਨਾਲ ਦੇਖਿਆ ਵੀ ਇਹ ਝੱਗ ਹੈਗੀ, ਇੱਥੇ ਸੱਪ ਕਿੱਥੇ ਹੈ? ਉਹ ਕਹਿੰਦੇ ਨਿਉਲਾ ਹੋਣਾ। ਫਿਰ ਜਦੋਂ ਉਹਨੇ ਜੀਭ ਮਾਰੀ ਸਮਾਰ ਕੇ ਥੋੜ੍ਹਾ ਜਿਹਾ ਬਾਹਰ ਆਇਆ, ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਬਾਕੀ ਹਾਂ, ਇਹਦੇ ਵਿੱਚ ਖੱਡ ਦੇ ਵਿੱਚ ਜਿਹੜਾ ਸੱਪ ਹੈ। ਸੋ ਜਦੋਂ ਖੱਡ ਭਰ ਜਾਇਆ ਕਰੇ, ਇੱਥੇ ਪਾਣੀ ਡੁੱਲਿਆ ਕਰੇ, ਤਾਂ ਉਹ ਸਾਹ ਲੈਣ ਆ ਜਾਇਆ ਕਰੇ। ਇਹ ਇਕੱਲੀ ਜੀਭ ਹੀ ਦਿਖਦੀ ਸੀ, ਹੋਰ ਜਮਾਂ ਨਹੀਂ ਦਿਖਦਾ ਸੀਗਾ। ਸੋ ਐਂ ਲੱਗਦਾ ਸੀ ਜਿਵੇਂ ਸਾਈਡਾਂ 'ਤੇ ਝੱਗ ਹੋ ਰਹੀ ਆ, ਕੋਈ ਡੱਕਾ ਡੱਲਾ ਖੜ੍ਹਾ ਗਾ, ਕਰਚੇ ਖੜ੍ਹੇ ਨੇ, ਤਾਂ ਐਂ ਸੀ। ਪਰ ਇਹ ਜਦੋਂ ਜੀਭ ਮਾਰਦਾ ਸੀਗਾ, ਉਦੋਂ ਪਤਾ ਲੱਗਦਾ ਸੀ ਕਿ ਖੱਡ ਦੇ ਵਿੱਚ ਜਿਹੜਾ ਸੱਪ ਹੈ। ਕੌਡੀਆਂ ਵਾਲਾ ਪੀਲਾ ਸੱਪ ਸੀਗਾ, ਪੂਰਾ ਡਬਲ। ਤਾਂ ਇਸ ਜਾਣਕਾਰੀ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਕੋਈ ਵੀ ਆਪਾਂ ਵਾਹਣਾਂ ਦੀ ਰੌਣੀ ਕਰਦੇ ਹਾਂ ਜਾਂ ਕਿਤੇ ਇਸ ਤਰ੍ਹਾਂ ਦਾ ਜਿਹੜੀ ਘਟਨਾ ਹੋ ਜਾਂਦੀ ਹੈ, ਆਪਾਂ ਕਹਿੰਦੇ ਚੂਹੇ ਦੀ ਖੱਡ ਹੀ ਹੈ, ਕਈ ਤਾਂ ਪੈਰ ਹੀ ਮਾਰ ਦਿੰਦੇ ਆ ਵੀ ਬੰਦ ਕਰ ਦਿਓ। ਸੋ ਇਸ ਤਰ੍ਹਾਂ ਨਾ ਕਰਿਓ, ਪਰਾਂ ਦੀ ਹੋ ਕੇ ਲੰਘ ਜਿਓ ਤਾਂ ਚੰਗੀ ਹੋਊ, ਕਿਉਂਕਿ ਅੱਜ ਕੱਲ੍ਹ ਸੱਪ ਜਿਹੜੇ ਖੱਡਾਂ 'ਚ ਵੜੇ ਹੋਏ ਆ, ਗਰਮੀ ਬਹੁਤ ਜ਼ਿਆਦਾ ਹੈ, ਬਾਹਰ ਨਹੀਂ ਆਉਂਦੇ। ਆਹ ਪਾਣੀ ਵਾਲੀ ਟੈਂਕੀ ਦੇਖ ਸਕਦੇ ਹੋ, ਇੱਥੋਂ ਭਰਦੇ ਸੀ। ਆਹ ਥੱਲੇ ਗਲੀਆਂ ਸੁਰਾਖਾਂ 'ਚ ਪਾਣੀ ਆਉਂਦੇ ਜਦੋਂ ਭਰਦੇ ਸੀ, ਗੇਟ ਵਾਲ ਜਿਹੜਾ ਬੰਦ ਕਰਨਾ ਹੁੰਦਾ ਸੀ। ਤਾਂ ਆਹ ਦੇਖ ਲਓ ਟੈਂਕੀ ਦਾ ਅਤੇ ਸੱਪ ਦਾ, ਅਤੇ ਇੱਥੇ ਮੈਂ ਖੜ੍ਹਾ ਸੀ, ਇੱਥੋਂ ਵੀਡੀਓ ਬਣ ਰਹੀ ਹੈ, ਮੈਂ ਉੱਥੋਂ ਗੇਟ ਵਾਲ ਬੰਦ ਕਰਕੇ ਆਇਆ ਸੀਗਾ। ਸੋ ਕਿੰਨਾ ਕੁ ਫਰਕ ਹੈ, ਜੇ ਪਹਿਲਾਂ ਹੁੰਦਾ ਮੇਰਾ ਪੈਰ ਇੱਥੇ ਟਿਕ ਜਾਂਦਾ ਤਾਂ ਮੇਰਾ ਕੀ ਹਾਲ ਹੋਣਾ ਸੀ, ਆਪਾਂ ਸਾਰੇ ਜਾਣਦੇ ਹਾਂ। ਸੋ ਇੰਨਾ ਕੁ ਫਰਕ ਸੀ। ਫਿਰ ਮੈਂ ਇਹ ਵੀਡੀਓ ਜਿਹੜੀ ਬਣਾਈ, ਬਾਕੀ ਮੈਂ ਧਿਆਨ ਵੀ ਰੱਖਿਆ ਕਿ ਕਿਤੇ ਬਾਹਰ ਨਿਕਲ ਕੇ ਇੱਧਰ ਉੱਧਰ ਨਾ ਹੋ ਜਾਏ ਜਾਂ ਟਰੈਕਟਰ 'ਤੇ ਚੜ੍ਹ ਜੇ ਜਾਂ ਫਿਰ ਕੋਠੇ ਕਾਠੇ 'ਚ ਵੜ ਜਾਏ, ਕਿਉਂਕਿ ਮੋਟਰ ਵੀ ਬੰਦ ਕਰਨੀ ਹੁੰਦੀ ਟੈਂਕੀ ਭਰ ਕੇ। ਤਾਂ ਇੰਨਾ ਕੁ ਫਰਕ ਸੀਗਾ ਟੈਂਕੀ ਦਾ ਅਤੇ ਇੱਥੇ ਭਰਨ ਵਾਲੇ ਲੋਕਾਂ ਦਾ ਅਤੇ ਮੇਰਾ। ਤਾਂ ਮੈਂ ਚਲੋ ਵੀਡੀਓ ਜ਼ਰੂਰ ਬਣਾ ਲਈ। ਸੋ ਪਤਾ ਸੀ ਵੀ ਇਹ ਬਾਹਰ ਨਹੀਂ ਨਿਕਲਦਾ, ਕਿਉਂਕਿ ਗਰਮੀ ਹੈ ਜਿਹੜੀ ਬਹੁਤ ਜ਼ਿਆਦਾ ਸੀ, ਤਪਸ ਸੀ ਬਾਹਰ, ਇਹ ਤਪਸ ਜਿਹੜੀ ਸੱਪ ਸਹਿਣ ਨਹੀਂ ਕਰ ਸਕਦਾ। ਸੋ ਖੱਡ 'ਚ ਵਗ ਜਾ ਕਰੇ, ਬਾਹਰ ਆ ਜਾ ਕਰੇ, ਵਗ ਜਾ ਕਰੇ, ਬਾਹਰ ਆ ਜਾ ਕਰੇ, ਸਾਹ ਲਈ ਜਾਇਆ ਕਰੇ, ਲਗਾਤਾਰ 5-6 ਮਿੰਟ ਹੈ ਜਿਹੜਾ ਇਹ ਚੱਲਦਾ ਰਿਹਾ। ਤਾਂ ਬਾਕੀ ਸਾਰੀ ਵੀਡੀਓ ਤੁਹਾਡੇ ਸਾਹਮਣੇ ਹੈ, ਤੁਸੀਂ ਸਮਝਦਾਰ ਹੋ। ਸੋ ਸੱਪ ਨੂੰ ਮਾਰਨ ਨਾਲ ਵੀ ਕੁਝ ਨਹੀਂ ਹੁੰਦਾ, ਫਿਰ ਕਿਹੜਾ ਇਹ ਮੁੱਕ ਜਾਣਗੇ। ਚਲੋ ਆਪਾਂ ਤਾਂ ਆਪਣੀ ਇਨਸਾਨੀਅਤ ਦਿਖਾਈ ਹੈ, ਬਚਾਅ ਆਪਣਾ ਕਰਨਾ ਜ਼ਰੂਰੀ ਹੈ। ਸੋ ਖੱਡਾਂ ਖੁੱਡਾਂ 'ਚ ਪੈਰ ਨਾ ਮਾਰਿਓ। ਹੋ ਸਕਦਾ ਤੁਸੀਂ ਅੱਜ ਇਹ ਇੰਸੀਡੈਂਟ ਆਪ ਹੀ ਦੇਖਿਆ ਹੋਵੇ। ਖੇਤ ਆਪਾਂ ਰੌਣੀ ਕਰਦੇ ਹਾਂ, ਖੱਡਾਂ ਭਰ ਜਾਂਦੀਆਂ ਨੇ। ਸੋ ਨੋਰਮਲੀ ਆਪਾਂ ਫਿਰਦੇ ਰਹਿੰਦੇ ਹਾਂ, ਬਸ ਆਪਾਂ ਨੂੰ ਐਂ ਹੁੰਦਾ ਵੀ ਚੂਹੇ ਵਾਲੀ ਖੱਡ ਹੈ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੱਜਮੈਂਟ ਨਹੀਂ ਹੁੰਦੀ ਬਿਨਾਂ ਜੀਭ ਤੋਂ ਵੀ ਇੱਥੇ ਸੱਪ ਨੇ ਮੂੰਹ ਕੱਢ ਰੱਖਿਆ। ਤਾਂ ਸਾਰੀ ਉੱਥੇ ਝੱਗ ਜਿਹੜੀ ਬਣ ਰਹੀ ਸੀ, ਇਹਦੀ ਖੱਡ ਵੀ ਬਹੁਤ ਡੂੰਘੀ ਸੀ, ਜਿਹੜੇ ਹਿਸਾਬ ਨਾਲ ਪਾਣੀ ਜਾ ਰਿਹਾ ਸੀ। ਪਾਣੀ ਜਾਈ ਗਿਆ, ਜਾਈ ਗਿਆ, ਇਹ ਵੀ ਨਹੀਂ ਬਾਹਰ ਨਿਕਲਿਆ, ਸਾਹ ਲੈਣ ਹੀ ਬਾਹਰ ਆਉਂਦਾ ਸੀ। ਆਹ ਇੰਨੀ ਝੱਗ 'ਚ ਕੋਈ ਨਹੀਂ ਕਹਿ ਸਕਦਾ ਕਿ ਇੱਥੇ ਸੱਪ ਜਿਹੜਾ ਬਾਹਰ ਮੂੰਹ ਕੱਢੀ ਬੈਠਾ। ਕੇਵਲ ਜਦੋਂ ਜੀਭ ਜਿਹੀ ਮਾਰਦਾ ਸੀ, ਉਦੋਂ ਹੀ ਪਤਾ ਲੱਗਦਾ ਸੀ ਵੀ ਹਾਂ ਯਾਰ ਸੱਪ ਹੈ ਇੱਥੇ। ਤਾਂ ਇੱਥੋਂ ਫਿਰ ਇਹ ਬਾਹਰ ਆ ਜਾਂਦਾ ਹੈ, ਜੋ ਲਗਾਤਾਰ ਪਾਣੀ ਡੁੱਲਦਾ, ਖੱਡ 'ਚ ਪਾਣੀ ਜ਼ਿਆਦਾ ਪੈ ਜਾਂਦਾ ਸੀਗਾ। ਤਾਂ ਦੇਖ ਸਕਦੇ ਹੋ, ਇੱਥੇ ਲੈ ਕਹਿ ਨਹੀਂ ਸਕਦਾ ਕਿ ਇਹ ਸੱਪ ਹੈ। ਹੁਣ ਇਹ ਜੀਭ ਮਾਰੂਗਾ, ਫਿਰ ਪਤਾ ਲੱਗਦਾ ਵੀ ਹਾਂ ਯਾਰ ਇਹ ਤਾਂ ਸੱਪ ਹੈ। ਆਪਾਂ ਨੂੰ ਨੋਰਮਲ ਪਤਾ ਹੀ ਲੱਗਦਾ, ਐਂ ਤਾਂ ਆਪਾਂ ਪੈਰ ਮਾਰਦੀ ਵੀ ਝੱਗ ਜਿਹੀ ਆ ਯਾਰ, ਚਲੋ ਪਰਾਂ ਕਰ ਦਿੰਦੇ ਹਾਂ। ਸੋ ਇਸ ਤਰ੍ਹਾਂ ਦੀ ਅਣਗਹਿਲੀ ਨਾ ਕਰਿਓ। ਸੋ ਭਰਾਵੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿਸੇ ਦਾ ਭਲਾ ਹੋਵੇ, ਇਹ ਦਿਮਾਗ 'ਚ ਇਹ ਗੱਲ ਬੈਠ ਜਾਵੇ। ਧੰਨਵਾਦ ਜੀ।